Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਹੜਾ ਕੰਮ ਸਰਕਾਰਾਂ ਦਾ ਸੀ, ਉਹ ਅੱਜ ਸੁਸਾਇਟੀਆਂ ਕਰਦੀਆਂ ਪਈਆਂ ਨੇ। ਸਰਕਾਰਾਂ ਤਾਂ ਵੋਟਾਂ ਲੈ ਕੇ ਰਾਜ ਸੱਤਾ ਦੇ ਵਿੱਚ ਆਉਂਦੀਆਂ ਨੇ ਤੇ ਸੱਤਾ ਦਾ ਆਨੰਦ ਮਾਣਦੀਆਂ ਨੇ। ਗਰੀਬ ਲੋਕਾਂ ਨੂੰ ਲਾਰੇ ਲਾ ਕੇ ਭਰਮਾਉਂਦੇ ਨੇ ਤੇ ਵੋਟ ਲੈ ਲੈਂਦੇ ਨੇ। ਗਰੀਬਾਂ ਦੇ ਜਿਹੜੇ ਹਾਲਾਤ ਨੇ, ਉਹ ਦਿਨੋਂ ਦਿਨ ਬੱਤਰ ਹੋ ਜਾਂਦੇ ਨੇ ਤੇ ਜਿਹੜੇ ਇਲੈਕਸ਼ਨ ਲੜਦੇ ਨੇ, ਜਿਹੜੇ ਰਾਜ ਸੱਤਾ ਦਾ ਆਨੰਦ ਮਾਣਦੇ ਨੇ, ਉਹਨਾਂ ਦੇ ਨਾਰੇ ਵਿਆਰੇ ਹੋ ਜਾਂਦੇ ਨੇ। ਇਸੇ ਤਰ੍ਹਾਂ ਅੱਜ ਪਿੰਡ ਗੁਰੂ ਨੰਗਲ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਪਹੁੰਚੀ ਹੋਈ ਆ ਗਰੀਬ ਪਰਿਵਾਰ ਦੀ ਸਾਰ ਲੈਣ ਵਾਸਤੇ ਤੇ ਗਰੀਬ ਪਰਿਵਾਰ ਦੀ ਮਦਦ ਕਰਨ ਵਾਸਤੇ। ਆਓ ਆਪਾਂ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਸੇਵਾ ਅੱਜ ਕੀਤੀ ਆ। ਕਿਹੜੇ ਕਿਹੜੇ ਪਿੰਡ ਦੇ ਵਿੱਚ ਸੇਵਾ ਕੀਤੀ ਆ ਤੇ ਕਿਹੜੇ ਕਿਹੜੇ ਉਹਨਾਂ ਨੇ ਅ, ਉਹਨਾਂ ਦੀ ਜਿਹੜੀ ਸੁਸਾਇਟੀ ਆ ਕਾਰਜ ਕਰਦੀ ਆ, ਉਹ ਸਾਰੀ ਗੱਲਬਾਤ ਅੱਜ ਆਪਾਂ ਕਰਦੇ ਹਾਂ। ਅ, ਭਾਈ ਸਾਹਿਬ ਜੀ, ਅੱਜ ਤੁਸੀਂ ਅ, ਪਿੰਡ ਨੰਗਲ ਗੁਰੂ ਦੇ ਵਿੱਚ ਪਹੁੰਚੇ ਜੋ, ਹੋਰ ਵੀ ਪਿੰਡਾਂ ਦੇ ਵਿੱਚ ਤੁਸੀਂ ਅ, ਤੁਹਾਡੀ ਅ, ਜਿਹੜੀ ਸੁਸਾਇਟੀ ਆ ਉਹ ਸੇਵਾ ਨਿਭਾ ਰਹੀ ਆ। ਅੱਜ ਤੁਸੀਂ ਅ, ਨੰਗਲ ਗੁਰੂ ਦੇ ਵਿੱਚ ਪਹੁੰਚੇ ਜੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਦੇਲਾਵਾਲ ਮੇਰੇ ਨਾਲ ਹਨ। ਸਾਨੂੰ ਵੀ ਉਸ ਕਮੇਟੀ ਦਾ ਹਿੱਸਾ ਜਾਂ ਸੁਸਾਇਟੀ ਦਾ ਹਿੱਸਾ ਸਮਝੋ ਕਿ ਮੈਂਬਰ ਬਣੇ ਹਾਂ ਅਸੀਂ। ਇਹ ਬਹੁਤ ਹੀ ਭਾਈ ਸਾਹਿਬ ਦਾ ਵੱਡਾ ਉਪਰਾਲਾ ਹੈ ਕਿ ਸਾਡੇ ਜਿਹੜੇ ਗੁਰੂ ਘਰਾਂ ਦੀ ਸਾਰ ਲਈ ਜਾਵੇ, ਗਰੀਬ ਪਰਿਵਾਰਾਂ ਦੀ ਸਾਰ ਲਈ ਜਾਵੇ ਔਰ ਸਾਡੀ ਜਿਹੜੇ ਨਸ਼ਿਆਂ ਦੇ ਵਿੱਚ ਰੁੜ ਰਹੇ ਹਨ ਨੌਜਵਾਨ, ਉਹਨਾਂ ਤੋਂ ਬਾਅਦ ਜਿਹੜੇ ਉਪਰੰਤ ਛੋਟੀ ਪੀੜ੍ਹੀ ਉਹ ਨਾ ਇਸ ਰਸਤੇ ਤੁਰ ਪਵੇ। ਗੁਰੂ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਬਾਣੀ ਨਾਲ ਜੋੜਨਾ, ਉਹਨਾਂ ਨੂੰ ਸਿੱਖੀ ਨਾਲ ਜੋੜਨਾ ਤੇ ਗਰੀਬ ਪਰਿਵਾਰਾਂ ਦੀ ਸਾਰ ਲੈਣੀ, ਇਹ ਸਾਡੀ ਸੇਵਾ ਸੁਸਾਇਟੀ ਦਾ ਮੁੱਖ ਕੰਮ ਹੈ, ਜਿਨ੍ਹਾਂ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਦੇਲਾਵਾਲ, ਮੈਂ ਦਾਸ ਐਕਸ ਕੈਪਟਨ ਆਰਮੀ ਨਿਰੰਜਨ ਸਿੰਘ ਚੀਦਾ, ਪਿੰਡ ਵਡਾਲਾ ਜੌਲ, ਮੇਰੇ ਨਾਲ ਖੜੇ ਮੇਰੇ ਬ੍ਰਦਰ ਸਰਪੰਚ ਹਰਜੀਤ ਸਿੰਘ ਜੀ ਵਡਾਲਾ ਜੌਲ ਤੋਂ ਤੇ ਭਾਈ ਦੇਲਾਵਾਲ ਤੋਂ ਦੱਸ ਚੁੱਕੇ, ਨਾਲ ਉਹਨਾਂ ਦੇ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਫੌਜੀ, ਪਿੰਡ ਨੰਗਲ ਦਿਆਰ ਗੁਰੂ, ਜਿੱਥੇ ਅਸੀਂ ਇਸੇ ਹੀ ਮੁਹਿੰਮ ਦੇ ਤਹਿਤ ਇੱਕ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦਾ ਤਿੰਨ ਸੌ ਤਰੇਹਠਵਾਂ ਜਨਮ ਦਿਨ ਹੈ, ਜੋ ਕੱਲ ਬਾਈ ਤਰੀਕ ਦਿਨ ਐਤਵਾਰ ਨੂੰ ਮਨਾਇਆ ਗਿਆ ਹੈ।
ਉਸ ਦੇ ਤਹਿਤ ਭਾਈ ਸਾਹਿਬ ਵੱਲੋਂ ਇੱਕ ਸੇਵਾ ਸਾਡੇ ਹਲਕਾ ਜੰਡਿਆਲਾ ਗੁਰੂ ਨੂੰ ਫ੍ਰੀ ਐਂਬੂਲੈਂਸ ਦੀ ਦਿੱਤੀ ਗਈ ਹੈ। ਸੁਸਾਇਟੀ ਵੱਲੋਂ ਉਹਦੇ ਨੰਬਰ ਜਾਰੀ ਕਰ ਦਿੱਤੇ ਨੇ, ਪਿੰਡਾਂ ਦੇ ਵਿੱਚ ਸਾਰਿਆਂ 'ਚ ਇਸ਼ਤਿਹਾਰ ਲੱਗ ਚੁੱਕੇ ਨੇ ਕਿ ਕਿਸੇ ਵੀ ਗਰੀਬ ਭਾਈਚਾਰੇ ਨੂੰ ਰਾਤ ਦਿਨ ਬਦਿਨ ਕਦੇ ਵੀ ਉਹ ਜਿਹੜੀ ਐਂਬੂਲੈਂਸ ਦੀ ਫ੍ਰੀ ਸੇਵਾ ਦਿੱਤੀ ਜਾਵੇਗੀ। ਉਹ ਕਦੇ ਵੀ ਇਸ ਕਾਰਡ ਤੇ ਫੋਨ ਕਰਨ, ਉਹਨਾਂ ਨੂੰ ਮਿਲ ਜਾਵੇਗੀ। ਪਰੰਤ ਇਹ ਛੋਟੀਆਂ-ਛੋਟੀਆਂ ਸੇਵਾਵਾਂ ਅਸੀਂ ਕਰੀਬ-ਕਰੀਬ ਅਗਲੇ ਦੋ ਮਹੀਨਿਆਂ ਤੋਂ ਇਹ ਸੇਵਾ ਜਿਹੜੀ ਹੈ ਸ਼ੁਰੂ ਕੀਤੀ ਹੈ। ਦਸ ਪੰਦਰਾਂ ਪਿੰਡ ਦਾ ਅਸੀਂ ਜਿਹੜਾ ਜਾ ਕੇ ਆਪ ਖੁਦ ਜਾ ਕੇ ਸੇਵਾ ਭਾਈ ਸਾਹਿਬ ਨੇ ਵੀ ਕੀਤੀ ਆ ਤੇ ਅਸੀਂ ਵੀ ਗਏ ਹਾਂ ਗੁਰੂ ਘਰਾਂ ਦੇ ਵਿੱਚ ਵੀ, ਗਰੀਬ ਪਰਿਵਾਰਾਂ ਦੇ ਵਿੱਚ ਵੀ। ਸੋ ਅੱਜ ਸਾਨੂੰ ਇੱਕ ਭਾਈ ਸਾਹਿਬ ਸਾਡੇ ਨਾਲ ਹੀ ਖੜੇ ਨੇ, ਭਾਈ ਜੈਮਲ ਸਿੰਘ ਜੀ, ਇਹਨਾਂ ਦੇ ਜਰੀਏ ਅੱਜ ਪਤਾ ਲੱਗਾ ਕਿ ਇੱਕ ਭਾਈ ਸਾਡੇ ਪ੍ਰੇਮ ਸਿੰਘ ਜੀ ਹੈ, ਜਿਨ੍ਹਾਂ ਦੇ ਪਰਿਵਾਰ ਨੂੰ ਕੁਛ ਮਾਲੀ ਸਹਾਇਤਾ ਦੀ ਜ਼ਰੂਰਤ ਸੀ। ਤੇ ਸੋ ਕਮੇਟੀ ਅਗਲੇ ਹੋਰ ਪਿੰਡਾਂ ਦਾ ਦੌਰਾ ਕਰਦਿਆਂ ਕਰਦਿਆਂ ਅਸੀਂ ਨੰਗਲ ਗੁਰੂ ਦੇ ਵਿੱਚ ਪਹੁੰਚੇ ਹਾਂ ਤੇ ਜੋ ਵੀ ਸੁਸਾਇਟੀ ਵੱਲੋਂ ਸਮਰੱਥਾ ਦੇ ਅਨੁਸਾਰ ਸੇਵਾ ਹੈ, ਉਹ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਦੇਲਾਵਾਲ ਭਾਈ ਪ੍ਰੇਮ ਸਿੰਘ ਜੀ ਨੂੰ ਦੇ ਰਹੇ ਹਨ। ਤੇ ਬਾਕੀ ਅੱਗੇ ਤੋਂ ਵੀ ਨੰਬਰ ਜਾਰੀ ਹਨ। ਕਦੇ ਵੀ ਅਸੀਂ ਇਹ ਸੁਸਾਇਟੀ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਸਾਰੇ ਨਗਰਾਂ ਨੂੰ, ਨੌਜਵਾਨਾਂ ਨੂੰ ਕਿ ਇਸ ਸੁਸਾਇਟੀ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੁਸਾਇਟੀ ਜਿਹੜੀ ਆ ਪ੍ਰਫੁੱਲਤ ਹੋਵੇ ਔਰ ਅਸੀਂ ਵੱਧ ਤੋਂ ਵੱਧ ਸੇਵਾ ਇਹ ਕਰ ਸਕੀਏ। ਨਸ਼ਿਆਂ ਤੋਂ ਮੁਕਤ ਹੋਣ ਬੱਚੇ, ਸਿੱਖੀ ਨਾਲ ਜੁੜਨ, ਜਿਹੜੇ ਧਰਮ ਪਰਿਵਰਤਨ ਦੀ ਲੀਹ ਚੱਲੀ ਆ ਉਹਦੇ ਤੋਂ ਵੀ ਇਹ ਪਿੱਛੇ ਮੁੜਨ, ਤਾਂ ਕਿ ਸਾਡੀ ਜਿਹੜੀ ਆ ਇਹ ਫੁੱਲਵਾੜੀ ਹੈ ਜਾਂ ਨਰਸਰੀ ਆ, ਇਹਨਾਂ ਨੂੰ ਸੰਭਾਲਿਆ ਜਾਵੇ। ਇਹ ਉਪਰਾਲੇ ਭਾਈ ਮਨਜੀਤ ਸਿੰਘ ਦੇਲਾਵਾਲ ਵੱਲੋਂ ਕੀਤੇ ਜਾ ਰਹੇ ਨੇ। ਇਹ ਮੁੱਖ ਮੈਂਬਰ ਤੁਹਾਡੇ ਨਾਲ ਨੇ। ਇਸ ਪਿੰਡ ਦੇ ਵਿੱਚੋਂ ਵੀ ਅਸੀਂ ਭਾਈ ਜੈਮਲ ਸਿੰਘ ਨੂੰ ਜਵਾਬਦਾਰੀ ਦੇ ਰਹੇ ਹਾਂ ਕਿ ਵੱਧ ਤੋਂ ਵੱਧ ਇਸ ਸੰਗਤ ਨੂੰ ਜੋੜੋ, ਨਾਲ ਹੀ ਇਹ ਸੰਗਤ ਜੁੜੇ ਔਰ ਸੁਸਾਇਟੀ ਦੇ ਨੰਬਰ ਦਿੱਤੇ ਗਏ ਹਨ। ਜਦੋਂ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਆ, ਅਸੀਂ ਚੌਵੀ ਘੰਟੇ ਤਤਪਰ ਤਿਆਰ, ਦਿਨ ਦਿਨ ਰਾਤ ਕਦੇ ਵੀ ਟਾਈਮ ਤੇ ਸੁਸਾਇਟੀ ਤੁਹਾਡੇ ਆਪਣੀ ਸੁਸਾਇਟੀ ਹੈ, ਇਹ ਜ਼ਰੂਰ ਪਹੁੰਚੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭਾਈ ਸਾਹਿਬ ਜੀ, ਜਿਸ ਤਰ੍ਹਾਂ ਅਹ, ਦੇਖਿਆ ਜਾਵੇ ਕਿ ਮੈਂ ਕੈਮਰਾਮੈਨ ਨੂੰ ਕਹਾਂਗਾ ਘਰ ਦੇ ਜਿਹੜੇ ਉਹ ਸਾਰੇ ਹਾਲਾਤ ਇੱਕ ਵਾਰੀ ਕੈਮਰੇ ਦੀ ਅੱਖ ਦੇ ਨਾਲ ਦਿਖਾ ਦਿੱਤੇ ਜਾਣ, ਕਿਉਂਕਿ ਜਿਹੜਾ ਇੱਕ ਘਰ ਹੁੰਦਾ ਹੈ ਨਾ, ਘਰ ਦੀ ਜਿਹੜੀ ਚਾਰ ਦੀਵਾਰੀ ਜਿਹੜੀ ਹੋਣੀ ਬਹੁਤ ਲਾਜ਼ਮੀ ਆ, ਪਰ ਨਾ ਤੇ ਬਾਥਰੂਮ ਹੈ ਘਰ ਦੇ ਵਿੱਚ ਤੇ ਨ- ਅਹ, ਨਾ ਹੀ ਕੋਈ ਪੀਣ ਦਾ ਪਾਣੀ ਦਾ ਕੋਈ ਪ੍ਰਬੰਧ ਹੈਗਾ ਏ, ਨਾ ਹੀ ਘਰ ਦੀ ਚਾਰ ਦੀਵਾਰੀ ਹੈਗੀ ਏ। ਭਾਈ ਸਾਹਿਬ ਜੀ, ਸਰਕਾਰ ਦਾ ਪ- ਅਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਦੋ ਹਜ਼ਾਰ ਬਾਈ ਦਾ ਟੀਚਾ ਸੀ ਹਰ ਅ, ਗਰੀਬ ਨੂੰ ਪੱਕੇ ਮਕਾਨ ਬਣਾ ਕੇ ਦੇਣ ਦਾ।
ਜੀ।
ਇਹ ਤਾਂ ਸਰਕਾਰਾਂ ਦੇ ਕੰਮ ਸੀ, ਪਰ ਇਹ ਤੁਹਾਡੀ ਸੁਸਾਇਟੀ ਵੱਲੋਂ ਅ, ਕੀ- ਅ, ਕੀਤੇ ਜਾ ਰਹੇ ਨੇ। ਬਹੁਤ ਵੱਡਾ ਤੁਸੀਂ ਕਹਿ ਰਹੇ ਜੇ ਅ, ਸਾਡੇ ਅਸੀਂ ਛੋਟੀਆਂ ਛੋਟੀਆਂ ਸੇਵਾਵਾਂ, ਪਰ ਮੈਂ ਦੇਖਦਾ ਪਿਆ ਕਿ ਇਹ ਤੇ ਬਹੁਤ ਵੱਡੀ ਸੇਵਾ ਤੁਸੀਂ ਨਿਭਾ ਰਹੇ ਜੋ।
ਇਹ ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ ਕਿ ਭਾਈ ਸਾਹਿਬ ਵੀ ਆਪਣੇ ਗਰੀਬ ਪਰਿਵਾਰ ਚੋਂ ਉੱਠ ਕੇ ਇੱਕ ਬਹੁਤ ਹੀ ਬੁਲੰਦੀਆਂ ਨੂੰ ਛੂਹ ਰਹੇ ਨੇ। ਰਾ- ਗੁਜਰਾਤ ਦੇ ਵਿੱਚ ਇਹਨਾਂ ਦਾ ਆਪਣਾ ਬਿਜ਼ਨਸ ਕੰਪਨੀ ਚਲਾ ਰਹੇ ਨੇ।
ਤੇ ਦਸ ਵੀ ਐਕਸ ਆਰਮੀ ਕੈਪਟਨ ਰਿਟਾਇਰਡ ਨੇ ਤੇ ਸਾਨੂੰ ਵੀ ਮਹਾਰਾਜ ਨੇ ਚੰਗੀ ਸਮਰੱਥਾ ਦਿੱਤੀ, ਪੈਨਸ਼ਨ ਤੋਂ ਵੀ ਬੱਚੇ ਪਲ ਰਹੇ ਨੇ। ਸਰਪੰਚ ਸਾਹਿਬ ਨੇ ਜਾਂ ਭਾਈ ਹਰਵਿੰਦਰ ਸਿੰਘ ਨੇ, ਸਾਰਿਆਂ ਨੂੰ ਸਤਿਗੁਰ ਨੇ ਸੋਹਣੀ ਸੁਚੱਜੀ ਰੋਟੀ ਦਿੱਤੀ ਹੈ ਤੇ ਸਾਡੇ ਆਪਣੇ ਹੀ ਮਨ ਦੀ ਇੱਕ ਸ਼ਰਧਾ, ਇੱਕ ਖੁਸ਼ੀ ਉੱਠੀ ਹੈ ਕਿ ਕਿਉਂ ਨਾ ਅਸੀਂ ਆਪਣੇ ਗਰੀਬ ਭਾਈਚਾਰੇ ਦੀ ਸਾਰ ਲਈਏ, ਆਪਣੇ ਗੁਰੂ ਘਰਾਂ ਦੀ ਸਾਰ ਲਈਏ, ਆਪਣੇ ਜਿਹੜੇ ਬੱਚੇ ਨੇ ਜਿਹੜੇ ਕਿ ਸਿੱਖੀ ਤੋਂ ਦੂਰ ਜਾ ਰਹੇ ਨੇ, ਜਿੱਦਾਂ ਕਿ ਸੁਸਾਇਟੀ ਦਾ ਨਾਂ ਹੀ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਰੱਖਿਆ ਹੈ ਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀ ਐਡੀ ਵੱਡੀ ਕੁਰਬਾਨੀ ਹੈ ਤੇ ਉਹਨਾਂ ਦੀ ਅੰਸ਼ ਵੰਸ਼ ਨੂੰ ਸੰਭਾਲਣਾ ਜਿਹੜਾ ਉਹ ਕਿਤੇ ਨਾ ਕਿਤੇ ਦੱਸਿਆ ਜਾਂਦਾ ਕਿ ਸਰਕਾਰਾਂ ਦੇ ਹੀ, ਪਰ ਸਰਕਾਰਾਂ ਇਸ ਚੀਜ਼ਾਂ ਤੋਂ ਨਾਕਾਮ ਹੁੰਦੀਆਂ ਜਾ ਰਹੀਆਂ ਨੇ। ਤੇ ਭਾਈ ਸਾਹਿਬ ਨੂੰ ਇਸ ਗੱਲ ਦਾ ਰੰਜਿਸ਼ ਆਈ ਜਾਂ ਜਿਸ ਤਰ੍ਹਾਂ ਵੀ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਕੇ ਵੀ ਆਪਾਂ ਆਪਣੇ ਹਲਕੇ ਤੋਂ ਸ਼ੁਰੂ ਕਰੀਏ ਤੇ ਜਿਵੇਂ ਜਿਵੇਂ ਆਪਾਂ ਨੂੰ ਸੰਗਤ ਦਾ ਹੰਗਾਰਾ ਮਿਲੂਗਾ, ਜਿਵੇਂ ਜਿਵੇਂ ਆਪਣੇ ਨਾਲ ਇਹ ਯੂਥ ਦੇ ਨਾਲ ਜੁੜਦੇ ਨੇ ਸੰਗਤ, ਤੇ ਆਪਾਂ ਇਹਨੂੰ ਪੰਜਾਬ ਲੈਵਲ ਤੱਕ ਲੈ ਕੇ ਜਾਵਾਂਗੇ ਜੀ।
ਠੀਕ ਹੈ। ਸੋ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਵੀ ਮੌਜੂਦ ਨੇ, ਜੋ ਇੱਕ ਬਿਜ਼ਨਸਮੈਨ ਨੇ। ਭਾਈ ਸਾਹਿਬ ਜੀ, ਇਹ ਸੁਸਾਇਟੀ ਬਣਾਉਣ ਦਾ ਖਿਆਲ ਜਿਹੜਾ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਤੇ ਗਰੀਬ ਪਰਿਵਾਰਾਂ ਦੀ ਮਦਦ ਕਰਨ ਦਾ ਜਿਹੜਾ ਮਨ ਦੇ ਵਿੱਚ ਤੁਹਾਡੇ ਇੱਕ ਚਾਅ, ਇੱਕ ਉਤਸ਼ਾਹ ਪੈਦਾ ਹੋਇਆ ਹੈ? ਮੇਰਾ ਕਹਿਣ ਦਾ ਭਾਵ ਹੈ ਕਿ ਜਿਸ ਤਰ੍ਹਾਂ ਇਹ ਇਹਨਾਂ ਪਰਿਵਾਰਾਂ ਨੂੰ ਜਿੱਦਾਂ ਕੋਈ ਰੇਹੜੀ ਬਣਾ ਕੇ ਦੇ ਦਿੱਤੀ ਜਾਵੇ, ਸਬਜ਼ੀ ਦਾ ਕਾਰੋਬਾਰ ਕਰ ਸਕਣ ਜਾਂ ਹੋਰ ਛੋਟਾ ਮੋਟਾ ਜਿਹੜਾ ਇਹ ਕਾਰੋਬਾਰ ਆਪਣਾ ਰੁਜ਼ਗਾਰ ਕਰ ਸਕਣ। ਮੇਰੇ ਮੇਰੇ ਕਹਿਣ ਦਾ ਭਾਵ ਇਹ ਸੀ।
ਭਾਜੀ ਵੇਖੋ, ਸੁਸਾਇਟੀ ਹਾਲੇ ਦੋ ਤਿੰਨ ਮਹੀਨੇ ਹੋਏ ਆ ਸੁਸਾਇਟੀ ਚਾਲੂ ਕੀਤੀ ਨੂੰ।
ਸੁਸਾਇਟੀ ਨੂੰ ਵੱਧ ਚੜ੍ਹ ਕੇ ਸਪੋਰਟ ਸੰਗਤਾਂ ਸਪੋਰਟ ਕਰਨਗੀਆਂ ਫਿਰ
ਦੋ ਤਿੰਨ ਮਹੀਨਿਆਂ ਦੇ ਵਿੱਚ ਸੰਗਤਾਂ ਸਪੋਰਟ ਸਾਨੂੰ ਹਰ ਇੱਕ ਨਗਰ ਚੋਂ ਕਰਨਗੀਆਂ।
ਸੰਗਤਾਂ ਸਪੋਰਟ ਕਰਨਗੀਆਂ ਵੱਧ ਚੜ੍ਹ ਕੇ, ਫਿਰ ਸਾਰਾ ਕੁਝ ਹੋਊ।
ਅਸੀਂ ਵੱਧ ਚੜ੍ਹ ਕੇ ਆਉਣ ਵਾਲੇ ਸਮੇਂ 'ਚ ਵੱਧ ਕਰਕੇ ਸੇਵਾ ਕਰਾਂਗੇ।
ਫਿਰ ਆਉਣ ਵਾਲੇ ਸਮੇਂ ਵਿੱਚ
ਅਸੀਂ ਕੋਈ ਵੀ ਇਹ ਤੋਂ ਪਿੱਛੇ ਨਹੀਂ ਹਟਾਂਗੇ। ਸਾਡਾ ਕੰਪਨੀ ਦਾ ਚਲੋ ਟਰਨ ਓਵਰ ਚੰਗਾ ਵਾ, ਅਸੀਂ ਗਰੀਬ ਪਰਿਵਾਰਾਂ ਨੂੰ ਵੱਧ ਚੜ੍ਹ ਕੇ ਸੇਵਾ ਕਰਾਂਗੇ। ਵੱਧ ਚੜ੍ਹ ਕੇ ਜਿੰਨੇ ਵੀ ਸਾਡੇ ਕੋਲ ਸੰਗਤਾਂ ਦੇ ਸੰਯੋਗ ਨਾਲ ਸਾਨੂੰ ਸੰਯੋਗ ਮਿਲੂਗਾ, ਅਸੀਂ ਘਰਪਤੀ ਜੋ ਜ਼ਿਆਦਾ ਗਰੀਬ ਬੰਦਾ ਉਹਨੂੰ ਅਸੀਂ ਰੇਹੜੀ ਵੀ ਲੈ ਕੇ ਦੇਵਾਂਗੇ
ਸੰਗਤਾਂ ਦੇ ਸੰਯੋਗ ਨਾਲ ਹੋਣਾ ਸਾਰਾ ਕੁਝ। ਜੇ ਸਹਿਯੋਗ ਮਿਲੂਗਾ ਫਿਰ ਹੋਊਗਾ।
ਠੀਕ ਠੀਕ ਹੈ ਠੀਕ ਹੈ।
ਆਪਣਾ ਰੁਜ਼ਗਾਰ ਕਰਨ ਨੂੰ।
ਸਾਡੇ ਨਾਲ ਭਾਈ ਹਰਵਿੰਦਰ ਸਿੰਘ ਜੀ ਵੀ ਸਾਬਕਾ ਫੌਜੀ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੱਜ ਤੁਸੀਂ ਪਿੰਡੋਂ ਪਿੰਡੀ ਹਰ ਗਰੀਬ ਪਰਿਵਾਰ ਦੀ ਬਾਂਹ ਫੜਦੇ ਪਏ ਜੋ, ਲੋੜ ਅਨੁਸਾਰ ਜਿਹੜੀ ਆ ਤੁਸੀਂ ਰਾਸ਼ੀ ਉਹਨਾਂ ਨੂੰ ਜਿਹੜੀ ਆ ਦੇ ਰਹੇ ਜੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਸੁਸਾਇਟੀ ਤਿਆਰ ਕੀਤੀ ਆ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਇੰਚਾਰਜ ਪੱਖੋਂ ਅਸੀਂ ਦੇਖ ਰਹੇ ਹਾਂ ਹਰਵਿੰਦਰ ਸਿੰਘ ਫੌਜੀ। ਸਾਡੀ ਗਿਆਰਾਂ ਮੈਂਬਰੀ ਕਮੇਟੀ ਆ, ਜੋ ਕਿ ਅਸੀਂ ਨਗਰੋਂ ਨਗਰੀ ਜਾ ਕੇ ਦੇਖਦੇ ਹਾਂ ਕਿ ਸਾਡੇ ਗਰੀਬ ਪਰਿਵਾਰਾਂ ਦੇ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਆ। ਗਰੀਬਾਂ ਦੇ ਘਰਾਂ ਦੇ ਵਿੱਚ ਜਿਵੇਂ ਕਿ ਛੱਤਾਂ ਡਿੱਗਣ ਡੀਆਂ ਵਾ, ਕੋਠੇ ਚੋਣ ਡਏ ਆ, ਬਾਥਰੂਮ ਨਹੀਂ ਚੰਗੀ ਤਰ੍ਹਾਂ ਢੰਗ ਨਾਲ ਹੈਗੇ, ਤੇ ਇਹਨਾਂ ਦੇ ਕਿਤੇ ਕਿਤੇ ਨਾ ਕਿਤੇ ਸਰਕਾਰਾਂ ਦਾ ਦੋਸ਼ ਲਾਇਆ ਜਾ ਰਿਹਾ ਵਾ ਕਿ ਸਰਕਾਰਾਂ ਇਹਨਾਂ ਚੀਜ਼ਾਂ ਦਾ ਕੋਈ ਖਿਆਲ ਨਹੀਂ ਕਰਦੀਆਂ।
ਬਾਕੀ ਮੈਂ ਸਾਡਾ ਜੋ ਮੇਨ ਮਕਸਦ ਹੈ ਸੁਸਾਇਟੀ ਦਾ ਕਿ ਨੌਜਵਾਨਾਂ ਨੂੰ ਜੋ ਕਿ ਨਸ਼ੇ ਵਿੱਚ ਧੱਸਦੇ ਜਾ ਰਹੇ ਆ, ਉਹਨਾਂ ਨੂੰ ਮੋੜਿਆ ਜਾਵੇ। ਸੁਸਾਇਟੀ ਵੱਧ ਚੜ੍ਹ ਕੇ ਇਹ ਕੰਮ ਕਰ ਰਹੀ ਆ। ਬਾਕੀ ਇੱਥੇ ਨੰਗਲ ਗੁਰੂ ਨਗਰ ਪਹੁੰਚੇ ਆ, ਕੁਛ ਨੌ ਨੌਜਵਾਨਾਂ ਦਾ ਕਾਫੀ ਸਹਿਯੋਗ ਮਿਲਿਆ ਸਾਨੂੰ। ਇਹਨਾਂ ਨੌਜਵਾਨਾਂ ਨੂੰ ਦੇਖ ਕੇ ਕਾਫੀ ਖੁਸ਼ੀ ਮਹਿਸੂਸ ਹੋਈ ਆ ਕਿ ਇਹਨਾਂ ਦੀ ਸੋਚ ਬਹੁਤ ਵਧੀਆ ਲੱਗੀ ਆ। ਤੇ ਕਹਿੰਦੇ ਕਿ ਇਸ ਗੁ- ਅਹ ਪਿੰਡ ਦੇ ਵਿੱਚ ਜੋ ਘਰ ਆ ਕੁਛ ਇੱਕ ਦੋ ਗਰੀਬ, ਅਸੀਂ ਉਹਨਾਂ ਦੀ ਮਦਦ ਵੀ ਕਰਦੇ ਆ ਆਪਣੇ ਕੋਲੋਂ ਪੈਸੇ ਦੇ ਕੇ। ਤੇ ਇਹਨਾਂ ਦੀ ਸੋਚ ਨੂੰ ਮੈਂ ਬਹੁਤ ਧੰਨਵਾਦ ਕਰਦਾ ਕਿ ਇੱਦਾਂ ਹੀ ਤਗੜੇ ਹੋ ਕੇ ਹੰਬਲਾ ਮਾਰੋ। ਗੁਰੂ ਵਾਲੇ ਬਣਨ ਵਾਸਤੇ ਕਹਿੰਦਾ ਇਹਨਾਂ ਨੂੰ। ਸਭ ਤੋਂ ਪਹਿਲਾਂ ਨੌਜਵਾਨਾਂ ਨੂੰ ਮੈਂ ਗੁਰੂ ਘਰਾਂ ਦੇ ਜਿਵੇਂ ਕਿ ਹਾਲਾਤ ਵੇਖੇ ਇੱਥੇ ਨੰਗਲ ਗੁਰੂ ਗੁਰੂ ਘਰ ਬਾਬਾ ਜੀਵਨ ਸਿੰਘ ਜੀ ਦੇ, ਕੋਈ ਜ਼ਿਆਦਾ ਬਹੁਤ ਕਿ ਇਮਾਰਤ ਦੇ ਵੀ ਹਾਲਾਤ ਵਧੀਆ ਨਹੀਂ ਲੱਗੇ ਮੈਨੂੰ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵਾਂ ਕਿ ਵੱਧ ਚੜ੍ਹ ਕੇ ਬਾਬਾ ਜੀਵਨ ਸਿੰਘ ਗੁਰੂ ਘਰ ਦੇ ਹਾਲਾਤ ਜਿਹੜੇ ਉਹ ਸਵਾਰੇ ਜਾਣ, ਉਗਰਾਹੀਆਂ ਇਕੱਠੀਆਂ ਕਰਕੇ ਤੇ ਉਹ ਵੱਧ ਤੋਂ ਵੱਧ ਇਮਾਰਤ ਦੇ ਉੱਤੇ ਪੈਸੇ ਲਾਓ, ਤਾਂ ਕਿ ਜੋ ਉੱਥੇ ਸਾਡੇ ਗ੍ਰੰਥੀ ਸਿੰਘ ਆ, ਉਹਨਾਂ ਦੀਆਂ ਸੇਵਾਵਾਂ ਵੀ ਚੰਗੀ ਤਰ੍ਹਾਂ ਵੇਖੀਆਂ ਜਾਣ, ਗ੍ਰੰਥੀ ਸਿੰਘ ਕਿਸੇ ਚੀਜ਼ ਤੋਂ ਪਰੇਸ਼ਾਨ ਨਾ ਹੋਣ, ਕਿਉਂਕਿ ਪ੍ਰਚਾਰਕ ਨਗਰ ਵਿੱਚ ਬਹੁਤ ਜ਼ਿਆਦਾ ਘੱਟ ਹੁੰਦੇ ਆ। ਇੱਕ ਗ੍ਰੰਥੀ ਸਿੰਘ ਹੀ ਹੁੰਦਾ ਵਾ ਜਿਹੜਾ ਬੱਚਿਆਂ ਨੂੰ ਜਾਂ ਕਿਸੇ ਸਾਡੇ ਮਰਗ ਤੇ ਖੁਸ਼ੀ ਤੇ ਜੋ ਸ਼ਾਮਲ ਹੁੰਦਾ ਵਾ। ਉਹਨਾਂ ਦੀ ਵੱਧ ਤੋਂ ਵੱਧ ਮੈਂ ਗ੍ਰੰਥੀ ਸਿੰਘਾਂ ਨੂੰ, ਇਹਨਾਂ ਨੌਜਵਾਨਾਂ ਨੂੰ ਕਹਿੰਦਾ ਕਿ ਸਪੋਰਟ ਕਰੋ। ਗ੍ਰੰਥੀ ਸਿੰਘ ਨੂੰ ਗੁਰੂ ਮਹਾਰਾਜ ਦੇ ਵਜ਼ੀਰ ਤੇ ਕਿਹਾ ਜਾਂਦਾ ਵਾ, ਪਰ ਕਿਤੇ ਨਾ ਕਿਤੇ ਸਾਡੇ ਕੋਲੋਂ ਸੇਵਾ ਨਹੀਂ ਨਿਭਾਈ ਜਾ ਰਹੀ। ਸਭ ਤੋਂ ਮੈਂ ਵੱਡੀ ਅਪੀਲ ਮੇਰੀ ਨੌਜਵਾਨਾਂ ਨੂੰ ਇਹੋ ਹੀ ਆ ਕਿ ਵੱਧ ਤੋਂ ਵੱਧ ਜਿਹੜੇ ਗ੍ਰੰਥੀ ਸਿੰਘ ਆ, ਉਹਨਾਂ ਦੀ ਸਾਰ ਲਈ ਜਾਵੇ। ਤੇ ਬਾਬਾ ਜੀਵਨ ਸਿੰਘ ਗੁਰੂ ਘਰ ਜਿਹੜੇ ਕਿ ਦਿਨ ਬਰ ਦਿਨ ਮੈਂ ਦੇਖ ਰਿਹਾ ਵਾਂ ਕਿ ਇਮਾਰਤਾਂ 'ਚ ਕਮੀ ਆ, ਉਹ ਨੌਜਵਾਨਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਬਾਬਾ ਜੀਵਨ ਸਿੰਘ ਗੁਰੂ ਘਰ ਨਾਲ ਜੁੜਨ ਤੇ ਕੇਸ ਰੱਖਣ, ਦਾੜ੍ਹੀਆਂ ਰੱਖਣ, ਗੁਰੂ ਵਾਲੇ ਬਣਨ ਤੇ ਨਸ਼ਿਆਂ ਤੋਂ ਦੂਰ ਹੋਣਾ। ਜਿਵੇਂ ਕਿ ਧਰਮ ਪਰਿਵਰਤਨ ਹੋ ਰਿਹਾ ਵਾ, ਤੇ ਜ਼ਿਆਦਾਤਰ ਬਾਬਾ ਜੀਵਨ ਸਿੰਘ ਗੁਰੂ ਘਰਾਂ ਦੇ ਜੋ ਆਂਢੀ ਗੁਆਂਢੀ ਜੋ ਸਾਡੇ ਲੋਕ ਨਹੀਂ ਆ, ਇਹ ਜ਼ਿਆਦਾ ਧਰਮ ਪਰਿਵਰਤਨ ਇਹੋ ਕਰਨ ਡਿਆ ਆ। ਜੋ ਨੌਜਵਾਨਾਂ ਨੂੰ ਲੋੜ ਆ ਕਿ ਅੱਗੇ ਆਣ ਕੇ ਇਹਨਾਂ ਨੂੰ ਆਪਣੇ ਗੁਰੂ ਨਾਲ ਜੁੜਨ ਦੀ ਲੋੜ ਆ। ਹੁਣ ਲੋਕਾਂ ਨੂੰ ਰੋਕਣ ਦੀ ਲੋੜ ਆ ਜਿਹੜੇ ਇਹਨਾਂ ਨੂੰ ਖਿੱਚ ਧੂਹ ਕੇ ਲੱਤਾਂ ਖਿੱਚੀ ਜਾਂਦੇ ਆ ਵੀ ਇੱਧਰ ਧਰਮ ਚੱਲ ਜਾਈਏ, ਉੱਧਰ ਚੱਲ ਜਾਈਏ, ਉੱਧਰੋਂ ਥੋੜ੍ਹਾ ਜਿਹਾ ਮੋੜਨ। ਨੌਜਵਾਨਾਂ ਨੂੰ ਅਪੀਲ ਕਰਦਾ ਮੈਂ ਵਾਰ-ਵਾਰ, ਅਪੀਲ ਇਹੋ ਹੀ ਆ ਕਿ ਗੁਰੂ ਵਾਲੇ ਬਣੋ, ਦਾੜ੍ਹੇ ਰੱਖੋ ਤੇ ਵੱਧ ਚੜ੍ਹ ਕੇ ਸਾਡੀ ਸੁਸਾਇਟੀ ਦਾ ਸਾਥ ਦਿਓ। ਸਾਡੀ ਸੁਸਾਇਟੀ ਜਿਸ ਪੱਧਰ ਤੇ ਕੰਮ ਕਰਨ ਡਈ ਹੈ, ਇਹ ਤੁਹਾਡੇ ਸਹਿਯੋਗ ਦੀ ਲੋੜ ਆ। ਜੇ ਤੁਹਾਡਾ ਸਹਿਯੋਗ ਵਧੀਆ ਰਹੂਗਾ ਤੇ ਵੱਧ ਚੜ੍ਹ ਕੇ ਇਹ ਸਾਡੀ ਸੁਸਾਇਟੀ ਜਿਹੜੀ ਗਰੀਬ ਲੋੜਵੰਦ ਪਰਿਵਾਰਾਂ ਦਾ ਹੱਥ ਵੀ ਫੜੂਗੀ ਤੇ ਤੁਸੀਂ ਸਾਰੇ ਇੱਕਦਮ ਜਿੱਦਾਂ ਨਸ਼ਿਆਂ ਤੋਂ ਦੂਰ ਹੋ ਜਾਓਗੇ। ਸਭ ਤੋਂ ਜ਼ਰੂਰੀ ਮੈਂ ਜਿਵੇਂ ਇਹਨਾਂ ਨੂੰ ਦੱਸਿਆ ਵਾ ਕਿ ਨੌਜਵਾਨ ਜੋ ਨਿਕਲ ਗਏ ਆ, ਸਮੇਂ ਤੋਂ ਨਿਕਲ ਗਏ ਆ, ਤੁਸੀਂ ਜਿਹੜੇ ਇਹ ਨਵੇਂ ਬੱਚੇ ਆ, ਫੁਲਵਾੜੀ ਸਾਡੀ ਪਨੀਰੀ ਆ ਜਿਹੜੀ ਨਰਸਰੀ ਆ, ਇਹਨੂੰ ਰੋਕੋ, ਇਹਨੂੰ ਵੱਧ ਤੋਂ ਵੱਧ ਰੋਕੋ, ਗੁਰੂ ਘਰ ਲੈ ਕੇ ਜਾਓ ਇਹਨਾਂ ਨੂੰ। ਗੁਰੂ ਘਰ ਆਪਣੇ ਮਹਾਰਾਜੇ ਧੰਨ ਬਾਬਾ ਜੀਵਨ ਸਿੰਘ ਜੀ ਬਾਰੇ ਇਤਿਹਾਸ ਦੱਸੋ। ਇਤਿਹਾਸ ਦੱਸੋਗੇ ਤੇ ਇਹਨਾਂ ਦੇ ਕੇਸ ਰੱਖਣਗੇ, ਜਾਗਣਗੇ। ਇਹਨਾਂ ਨੂੰ ਲੋੜ ਆ ਸੋ ਨੌਜਵਾਨਾਂ ਨੂੰ ਜਾਗਣ ਦੀ।
ਅ, ਜਿਸ ਤਰ੍ਹਾਂ ਭਾਈ ਸਾਹਿਬ ਜੀ ਹਰ ਪਿੰਡ ਦੇ ਵਿੱਚ ਅ, ਦੇਖਿਆ ਜਾਵੇ ਤੇ ਬਹੁਤ ਸਾਰੇ ਜਿਹੜੇ ਗਰੀਬ ਪਰਿਵਾਰ ਨੇ, ਅ, ਕਈਆਂ ਦੇ ਜਿਹੜੇ ਕੋਠੇ ਅ, ਡਿੱਗੇ ਨੇ, ਅ, ਬਿਨਾਂ ਛੱਤ ਤੋਂ ਰਹਿ ਰਹੇ ਨੇ, ਕਈਆਂ ਦੇ ਕੋਠੇ ਚੋਂਦੇ ਨੇ, ਅ, ਗੁਰੂ ਘਰਾਂ ਦੇ ਵੀ ਹਾਲਾਤ ਜਿਹੜੇ ਬਹੁਤ ਅ, ਨਾਜ਼ੁਕ ਹੈ। ਜਦੋਂ ਵੀ ਇਹ ਵੀਡੀਓ, ਕਿਉਂਕਿ ਇਹ ਜਿਹੜੀ ਵੀਡੀਓ ਆਲ ਵਰਲਡ ਦੇ ਵਿੱਚ ਜਾਣੀ ਹੈ, ਤਾਂ ਹਰ ਪਰਿਵਾਰ ਜਿਹੜਾ ਦੁਖੀ ਆ, ਹਰ ਪਿੰਡ ਦੇ ਵਿੱਚ ਘਰ ਦੁਖੀ ਆ, ਤੇ ਉਹਨਾਂ ਨੇ ਅ, ਤੁਹਾਡੇ ਨਾਲ ਸੰਪਰਕ ਕਰਨਾ, ਕਿਉਂਕਿ ਤੁਹਾਡਾ ਜਿਹੜਾ ਨੰਬਰ ਹੈ ਉਹ ਵੀਡੀਓ ਦੇ ਵਿੱਚ ਜ਼ਰੂਰ ਅਸੀਂ ਕਿੰਨਲ ਦੀ ਕਵਾਂਗੇ ਤੁਸੀਂ ਦੱਸ ਦਿਓ, ਤੇ ਉਸ ਨ- ਜਿਹੜਾ ਨੰਬਰ ਤੇ ਤੁਹਾਨੂੰ ਫੋਨ ਆਉਣਗੇ ਕਿ ਇਹ ਜਿਹੜੀ ਤੁਹਾਡੀ ਸੁਸਾਇਟੀ ਵੱਲੋਂ ਜਿਹੜੀ ਸੇਵਾ ਹੈ, ਕੀ ਪੂਰੇ ਪੰਜਾਬ ਦੇ ਵਿੱਚ ਕੀਤੀ ਜਾਂਦੀ ਹੈ ਜਾਂ ਜ਼ਿਲ੍ਹੇ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਜਾਂ ਇੱਕ ਹਲਕੇ ਦੇ ਵਿੱਚ ਕੀਤੀ ਜਾ ਰਹੀ ਹੈ?
ਸਾਡੀ ਜੋ ਸੁਸਾਇਟੀ ਆ, ਅਜੇ ਇਹਨੂੰ ਕੋਈ ਦੋ ਕੁ ਮਹੀਨੇ ਹੋਏ ਤਿਆਰ ਕੀਤੀ ਨੂੰ। ਜਿਵੇਂ ਕਿ ਦੋ ਮਹੀਨੇ ਹੋਏ ਤਿਆਰ ਕੀਤੀ ਨੂੰ, ਸੁਸਾਇਟੀ ਦਾ ਨਾਂ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ। ਅਸੀਂ ਪੰਜਾਬ, ਪੂਰੇ ਪੰਜਾਬ ਨੂੰ ਦੇਖਾਂਗੇ, ਪਰ ਇਹ ਸੰਗਤਾਂ ਦੇ ਸਹਿਯੋਗ ਨਾਲ ਹੋਣਾ ਸਾਰਾ ਕੁਝ। ਅਸੀਂ ਜਿਵੇਂ ਸ਼ੁਰੂਆਤ ਕੀਤੀ ਆ ਜੰਡਿਆਲਾ ਗੁਰੂ ਹਲਕਾ ਤੋਂ। ਪਹਿਲਾਂ ਅਸੀਂ ਜੰਡਿਆਲਾ ਗੁਰੂ ਹਲਕਾ ਦੇ ਵਿੱਚ ਕੋਈ ਪੰਦਰਾਂ ਤੋਂ ਵੀਹ ਪਿੰਡਾਂ ਵਿੱਚ ਵਿਜ਼ਿਟ ਕੀਤੀ ਆ, ਗੁਰੂ ਘਰਾਂ ਵਿੱਚ ਵੀ ਗਏ ਆ, ਕਈ ਘਰਾਂ ਦੇ ਵਿੱਚ ਗਏ ਆ ਤੇ ਆਪਣੀ ਜਿਹੜੀ ਇਹ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕਰਨ ਡਏ ਆ। ਜਿਵੇਂ ਕਿ ਵੇਖਿਆ ਕਿ ਬੱਚੇ ਕਿਸੇ ਨੇ ਕੇਸ ਨਹੀਂ ਰੱਖੇ ਅੱਗੇ, ਨੌਜਵਾਨ ਦਾੜੀਆਂ ਕਤਲ ਕਰੀ ਜਾਂਦੇ ਆ, ਕੇਸ ਕਤਲ ਕਰੀ ਜਾਂਦੇ ਆ। ਇਹੋ ਅਜੇ ਸਾਡੀ ਬੇਨਤੀ ਆ ਕਿ ਪਹਿਲਾਂ ਅਸੀਂ ਜੰਡਿਆਲਾ ਗੁਰੂ ਹਲਕਾ ਨੂੰ ਵੇਖੀਏ। ਜਿਵੇਂ ਜਿਵੇਂ ਜੰਡਿਆਲਾ ਗੁਰੂ ਹਲਕਾ ਦੀਆਂ ਸੰਗਤਾਂ ਸਾਨੂੰ ਸਹਿਯੋਗ ਕਰਨਗੀਆਂ, ਨੌਜਵਾਨਾਂ ਦੀ ਇਹ ਸਪੋਰਟ ਰਹੂਗੀ ਬਹੁਤ ਚੜ੍ਹਦੀ ਕਲਾ ਦੇ ਨਾਲ, ਸਾਡੀ ਸੁਸਾਇਟੀ ਦਿਨ ਰਾਤ ਚਾ ਚੌਗੁਣੀ ਤਰੱਕੀ ਕਰੂਗੀ। ਇਹ ਸਾਰਾ ਕੁਝ ਨੌਜਵਾਨਾਂ ਦੇ ਸਹਿਯੋਗ ਨਾਲ ਹੋਣਾ ਵਾ ਜੀ।
ਅ, ਸੋ ਭਾਈ ਸਾਹਿਬ ਜੀ, ਭਾਈ ਮਨਜੀਤ ਸਿੰਘ ਜੀ ਇਹ ਇਸ ਪਰਿਵਾਰ ਨੂੰ ਜਿਹੜੀ ਜੋ ਵੀ ਰਾਸ਼ੀ ਆ ਉਹ ਦੇ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਅ, ਤਸਵੀਰ ਜਿਹੜੀ ਆ ਉਹ ਦਿਖਾ ਦਿੱਤੀ ਜਾਵੇ। ਸੋ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਜਿਹੜੀ ਸੇਵਾ ਸੁਸਾਇਟੀ ਆ, ਇਹਨਾਂ ਦਾ ਉਪਰਾਲਾ ਬਹੁਤ ਵਧੀਆ ਹੈ। ਇਹਨਾਂ ਨੇ ਕਿਹਾ ਹੈ ਕਿ ਜੇ ਸਾਨੂੰ ਸੰਗਤ ਦਾ ਸੰਯੋਗ ਮਿਲਦਾ ਏ ਤਾਂ ਪੂਰੇ ਪੰਜਾਬ ਦੇ ਵਿੱਚ ਅਸੀਂ ਇਹ ਜਿਹੜੀ ਹੈ ਸੇਵਾ ਅ, ਨਿਭਾਵਾਂਗੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨਤਾਰਨ।